ਦਾ ਜਿਹੜਾ ਪ੍ਰੋਗਰਾਮ ਰੱਖਿਆ, ਕਿਸ ਵਿਸ਼ੇ ਤੇ?
ਹਾਂਜੀ, ਨਮਸਕਾਰ। ਪਹਿਲਾਂ ਤੁਹਾਨੂੰ ਸਭ ਨੂੰ ਬਹੁਤ-ਬਹੁਤ welcome ਕਿ ਤੁਸੀਂ ਇੰਨੀ ਧੁੱਪ 'ਚ ਤੇ ਇੰਨੀ ਐਫਰਟਸ ਕਰਕੇ ਆਏ ਹੋ। ਸਾਡਾ ਪਰਪਸ ਹੀ ਇਸ ਪ੍ਰੋਜੈਕਟ ਦਾ ਆਹ ਹੈ, ਮਤਲਬ ਮੈਂ ਡਾਕਟਰ ਅਲਕਾ, ਮੈਂ ਵਾਈਸ ਪ੍ਰੈਜ਼ੀਡੈਂਟ ਇਨਰ ਵੀਲ ਕਲੱਬ Bathinda ਸੈਂਟਰਲ, ਠੀਕ ਹੈ। ਸਾਡਾ ਅੱਜ ਜਿਹੜਾ ਆਹ ਕਾਰਜਕ੍ਰਮ ਹੋਇਆ ਹੈ ਜਾਂ ਅਸੀਂ ਪ੍ਰੋਜੈਕਟ ਕੀਤਾ ਹੈ, ਇਹਦਾ ਪਰਪਸ ਹੀ ਆਹੀ ਹੈ ਕਿ ਇੰਨੀ ਤੇਜ਼ ਗਰਮੀ 'ਚ, ਇੰਨੀ ਉਹ ਧੁੱਪ 'ਚ ਜਿਹੜੇ ਸਾਡੇ ਬੈਨੀਫੀਸ਼ੀਅਰੀਜ਼ ਹੈ, ਸਪੈਸ਼ਲੀ ਸਾਡੇ ਘਰ ਦੀ ਜਿਹੜੀ ਮੇਡਸ ਆਉਂਦੀਆਂ, ਠੀਕ ਹੈ, ਉਹ ਤਾਂ ਅਸੀਂ ਇਹ ਪ੍ਰੋਜੈਕਟਸ ਦੇਖੋ ਕਰਦੇ ਰਹਿੰਦੇ ਹਾਂ, ਕਿਤੇ ਕਿਸੇ ਕਾਲਨੀ ਚਲੇ ਗਏ, ਕਿਤੇ ਡਿਸਟ੍ਰੀਬਿਊਟ ਕਰਤੇ, ਬਟ ਫਿਰ ਇੱਕ ਲੈਵਲ ਤੇ ਇੱਕ ਪਾਰਟਿਕੂਲਰ ਕਾਲਨੀ 'ਚ ਅਸੀਂ ਰਹਿ ਜਾਂਦੇ ਹਾਂ। ਸਾਡਾ ਇਹ ਕੋਸ਼ਿਸ਼ ਸੀ ਕਿ ਅਸੀਂ ਪੂਰੇ ਸ਼ਹਿਰ 'ਚ ਜਿਵੇਂ ਅਸੀਂ ਫੈਲ ਕੇ ਕਰ ਸਕਦੇ ਹਾਂ, ਉਹਨਾਂ ਇਸ ਛੱਤੀਆਂ ਨੂੰ ਪਹੁੰਚਾਈਏ। ਤਾਂ ਅਸੀਂ ਸੋਚਿਆ, ਸਾਡੀ ਪ੍ਰੈਜ਼ੀਡੈਂਟ ਮੈਮ ਨੇ ਤੇ ਸਾਡੇ ਡਿਸਟ੍ਰਿਕਟ ਟੀਮ ਹੈ, ਉਹਨਾਂ ਨੇ ਸਾਨੂੰ ਬਹੁਤ ਅੱਛਾ ਸੁਜੈਸ਼ਨ ਦਿੱਤਾ ਕਿ ਤੁਸੀਂ ਮੈਂਬਰਸ ਨੂੰ ਛਤਰੀਆਂ ਦਿਓ ਤਾਂ ਕਿ ਉਹ ਅੱਗੇ ਜਾ ਕੇ ਆਪਣੀ ਮੇਡਸ ਨੂੰ ਛਤਰੀਆਂ ਦੇਣ, ਠੀਕ ਹੈ, ਤਾਂ ਕਿ ਅਸੀਂ ਸ਼ਹਿਰ ਦੇ ਹਰ ਦਬਕੇ ਨੂੰ, ਹਰ ਕੋਨੇ 'ਚ ਆਹ ਛਤਰੀ ਪਹੁੰਚਾ ਸਕੀਏ। ਔਰ ਸਾਡੀ ਮੇਡਸ ਨੂੰ ਜ਼ਰੂਰਤ ਵੀ ਹੈ, ਕਿਉਂਕਿ ਇੱਕ ਐਮਪਾਵਰਮੈਂਟ ਵੂਮਨ, ਆਪਾਂ ਵੂਮਨ ਐਮਪਾਵਰਮੈਂਟ ਦੀ ਗੱਲ ਕਰਦੇ ਹਾਂ, ਆਪਾਂ ਸਸਟੇਨੇਬਲ ਉਹਦੀ ਗੱਲ ਕਰਦੇ ਹਾਂ, ਤਾਂ ਉਸ ਤੋਂ ਵੱਡਾ ਐਗਜ਼ਾਮਪਲ ਹੋਰ ਕੌਣ ਹੈ? ਉਹ ਸੁਬਾਹ ਆਉਂਦੀਆਂ ਵਿਚਾਰੀਆਂ, ਸ਼ਾਮ ਨੂੰ ਜਾਂਦੀਆਂ, ਧੁੱਪ 'ਚ ਜਾਂਦੀਆਂ, ਬਹੁਤ ਕੁਝ ਕਰਦੀਆਂ, ਉਹਨਾਂ ਕੋਲ ਛਤਰੀਆਂ ਨਹੀਂ ਹੁੰਦੀਆਂ, ਧੁੱਪ 'ਚ ਬਹੁਤ ਪ੍ਰੋਟੈਕਸ਼ਨ ਦੀ ਲੋੜ ਹੈ। ਤਾਂ ਸਾਡਾ ਪਰਪਸ ਹੀ ਆਹੀ ਹੈ ਕਿ ਅਸੀਂ ਬਹੁਤ ਪੂਰੇ ਸ਼ਹਿਰ 'ਚ ਹਰ ਕਾਲੋਨੀ ਜਿੱਥੇ ਪੋਸੀਬਲ ਹੈ, ਹਰ ਉਸ ਜਿੱਥੇ ਪੋਸੀਬਲ, ਉੱਥੇ ਆ ਕੇ ਛਤਰੀਆਂ ਦਈਏ। ਔਰ ਇਹਦਾ ਇੱਕ ਸਾਡਾ ਪ੍ਰੋਟੋਟਾਈਪ ਹੈ, ਪ੍ਰੋਟੋਕਾਲ ਹੈ। ਸਾਨੂੰ ਅੱਗੇ ਜ਼ਰੂਰਤ ਲੱਗੇਗੀ ਜਾਂ ਸਾਨੂੰ ਕੋਈ ਅਪਰੋਚ ਕਰੇਗਾ ਤਾਂ ਅਸੀਂ ਇਹ ਛਤਰੀਆਂ ਹੋਰ ਵੀ ਵੰਡ ਸਕਦੇ ਹਾਂ।
And this is a branding of Inner Wheel.
Branding of Inner Wheel. ਔਰ ਖਾਸ ਗੱਲ ਆ ਹੈ ਕਿ ਅਸੀਂ ਅੱਜ 101 ਛਤਰੀਆਂ ਡਿਸਟ੍ਰੀਬਿਊਟ ਕੀਤੀਆਂ, ਵਿਚ ਹੈਜ਼ ਅ ਸਿੰਬਲ, ਜਿਹਦਾ ਮਤਲਬ ਹੈ ਕਿਉਂਕਿ ਸਾਡੇ ਇਨਰ ਵੀਲ ਕਲੱਬ ਨੂੰ 101 ਸਾਲ ਪੂਰੇ ਹੋ ਚੁੱਕੇ ਹੈ। ਇਸੀ ਚੀਜ਼ ਨੂੰ ਸੈਲੀਬ੍ਰੇਟ ਕਰਨ ਵਾਸਤੇ, ਇਸ ਦੀ ਲੈਗੇਸੀ ਨੂੰ ਸੈਲੀਬ੍ਰੇਟ ਕਰਨ ਵਾਸਤੇ ਆਹ ਨੰਬਰ ਅਸੀਂ 101 ਰੱਖਿਆ। ਧੰਨਵਾਦ।
ਜੀ, ਮੈਂ ਇਨਰ ਵੀਲ ਕਲੱਬ Bathinda ਸੈਂਟਰਲ ਤੋਂ ਨਿਸ਼ਾ ਗੋਇਲ ਅੱਜ ਤੁਹਾਡਾ ਸਭ ਦਾ ਬਹੁਤ-ਬਹੁਤ ਸ਼ੁਕਰਗੁਜ਼ਾਰ ਕਰਦੀ ਹਾਂ ਕਿ ਤੁਸੀਂ ਐਡੀ ਤਪਦੀ ਧੁੱਪ ਦੇ ਵਿੱਚ ਸਾਨੂੰ ਸਪੋਰਟ ਕਰਨ ਵਾਸਤੇ ਉਰੇ ਪਹੁੰਚੇ। ਸਾਡਾ ਜਿਹੜਾ ਕਲੱਬ ਹੈਗਾ, ਉਹ ਇੱਕ ਲੇਡੀਜ਼ ਦਾ ਕਲੱਬ ਹੈ, ਜਿਹੜੀਆਂ ਬਹੁਤ ਪਾਵਰਫੁਲ ਲੇਡੀ ਸਾਡੇ ਨਾਲ ਜੁੜੀਆਂ ਹੋਈਆਂ, ਜਿਹੜੀਆਂ ਟਾਈਮ ਟੂ ਟਾਈਮ ਜਿੱਥੇ ਵੀ ਲੋੜ ਪੈਂਦੀ ਹੈ ਪੂਰੇ ਬਠਿੰਡੇ ਦੇ ਵਿੱਚ ਅਸੀਂ ਉੱਥੇ ਪਹੁੰਚਦੇ ਹਾਂ। ਜਿਹੜਾ ਇਹ ਵੀ ਸਾਡਾ ਪ੍ਰੋਜੈਕਟ ਹੈ, ਇਹ ਇੱਕ ਇਹੋ ਜਿਹਾ ਹੀ ਪ੍ਰੋਜੈਕਟ ਹੈ, ਅਸੀਂ ਘਰ ਘਰ ਇਨਰ ਵੀਲ ਕਲੱਬ ਨੂੰ ਪਹੁੰਚਾਉਣਾ ਚਾਹੁੰਦੇ ਹਾਂ। ਅਸੀਂ ਅੱਜ 101 ਛਤਰੀਆਂ ਪ੍ਰਿੰਟ ਕਰਵਾਈਆਂ ਨੇ, ਜਿਹੜੀਆਂ ਅਸੀਂ ਆਪਣੀਆਂ ਮੇਡਸ ਨੂੰ, ਹੈਲਪਰਸ ਨੂੰ ਅਸੀਂ ਉਹਨਾਂ ਨੂੰ ਦਵਾਂਗੇ, ਤਾਂ ਕਿ ਜਦੋਂ ਵੀ ਉਹਨਾਂ ਨੂੰ ਥੋੜੀ ਜਿਹੀ ਗਰਮੀ ਤੋਂ ਰਾਹਤ ਦੇਣ ਦਾ ਇਹ ਛੋਟਾ ਜਿਹਾ ਇੱਕ ਸਾਡਾ ਉਪਰਾਲਾ ਹੈ। ਸਾਡਾ ਕਲੱਬ ਇਹ ਛੋਟੇ ਛੋਟੇ ਉਪਰਾਲੇ ਕਰਦਾ ਰਹਿੰਦਾ ਹੈ। ਅਸੀਂ ਪਹਿਲਾਂ ਵੀ ਕੁਝ ਮਹੀਨੇ ਪਹਿਲਾਂ ਹੀ ਆ ਗਰਮੀ ਦੇ ਵਿੱਚ ਜਿਹੜੇ ਸਾਡੇ ਕਾਰਟ ਹੈਗੇ ਆ, ਜਿਵੇਂ ਕੋਈ ਵੈਜੀਟੇਬਲਸ ਵੇਚਦੀਆਂ, ਰੇਹੜੀਆਂ ਲਗਾਉਂਦੇ ਆ, ਫਰੂਟਸ ਵੇਚਦੇ ਆ, ਉਹਨਾਂ ਦੇ ਉੱਪਰ ਜਿਹੜੀਆਂ ਫਿਕਸ umbrella ਲਗਾਈ ਜਾਂਦੀਆਂ, ਉਹ ਲਗਾਈਆਂ ਸੀਗੀਆਂ। ਪਾਣੀ ਦੀ ਬੋਤਲਾਂ ਅਸੀਂ ਉਹਨਾਂ ਦੇ ਵਿੱਚ ਜਾ ਜਾ ਕੇ, ਰੇਹੜੀਆਂ ਦੇ ਉੱਪਰ ਜਾ ਜਾ ਕੇ ਉਹਨਾਂ ਨੂੰ ਡਿਸਟ੍ਰੀਬਿਊਟ ਕੀਤਾ, ਉਹਨਾਂ ਨੂੰ ਦੱਸਿਆ ਵੀ ਇਹਨਾਂ ਦਾ ਕੀ ਯੂਜ਼ ਹੈ, ਪਾਣੀ ਥੋੜੀ ਥੋੜੀ ਦੇਰ ਬਾਅਦ ਉਹਨਾਂ ਨੂੰ ਪੀਣਾ ਚਾਹੀਦਾ ਤਾਂ ਕਿ ਉਹ ਗਰਮੀ ਤੋਂ ਬਚ ਸਕਣ। ਤਾਂ ਸਾਡੇ ਪੂਰੇ ਕਲੱਬ ਦੀ ਇਹ ਕੋਸ਼ਿਸ਼ ਰਹਿੰਦੀ ਹੈ ਇਨਰ ਵੀਲ ਦੀ ਕਿ ਘਰ ਘਰ ਜਾ ਕੇ ਜਿਹਨੂੰ ਵੀ, ਕਿਸੇ ਨੂੰ ਵੀ ਕੋਈ ਹੈਲਪ ਦੀ ਲੋੜ ਹੈ ਤਾਂ ਅਸੀਂ ਉਹਦੀ ਹੈਲਪ ਕਰਦੇ ਹਾਂ। ਲੜਕੀਆਂ ਦੀ, ਕਿਸੇ ਨੂੰ ਗਰੀਬ ਲੜਕੀਆਂ ਦੀ ਸ਼ਾਦੀ ਦੇ ਵਿੱਚ ਉਹਨਾਂ ਨੂੰ ਲੋੜ ਪੈਂਦੀ ਹੈ, ਅਸੀਂ ਉਹਦਾ ਵਿੱਚ ਵੀ ਪੂਰਾ ਆਪਣਾ ਸਹਿਯੋਗ ਦਿੰਦੇ ਹਾਂ।
ਅੱਛਾ, ਜੇ ਇਨਸਾਨਾਂ ਦੇ ਨਾਲ ਨਾਲ ਬੇਜ਼ੁਬਾਨਾਂ ਦੇ ਜਿਹੜੇ ਜਾਨਵਰ ਹੈਗੇ, ਗਰਮੀ ਕਾਫੀ ਤਪਦੀ ਹੈਗੀ, ਉਹਨਾਂ ਵਾਸਤੇ ਕੋਈ ਉਪਰਾਲਾ ਤੁਹਾਡੀ ਸੰਸਥਾ ਵੱਲੋਂ ਇਸ ਤਰ੍ਹਾਂ ਕਰਦੇ?
ਹਾਂਜੀ ਸਰ, ਅਸੀਂ ਹੁਣੀ 15 ਦਿਨ ਪਹਿਲਾਂ ਹੀ ਜਿਹੜੇ ਪਸ਼ੂ ਪੰਛੀ ਹੁੰਦੇ ਆ, ਇਹਨਾਂ ਪਿੱਛੇ ਅਸੀਂ ਪੋਟਸ ਰਖਵਾਏ ਆ। ਆਪਾਂ ਸਾਰੇ ਮੈਂਬਰਸ ਨੂੰ ਵੀ ਡਿਸਟ੍ਰੀਬਿਊਟ ਕੀਤੀ, ਉਹਨਾਂ ਨੇ ਆਪਣੇ ਘਰਾਂ 'ਚ ਵੀ ਰਖਵਾਏ ਆ ਤੇ ਅਸੀਂ ਪਾਰਕਸ ਦੇ ਵਿੱਚ ਜਾ ਜਾ ਕੇ ਵੀ ਪੋਟਸ ਰਖਵਾਏ ਆ। ਤੇ ਜਿਵੇਂ ਗਊਆਂ ਵਗੈਰਾ ਰੋਡ ਤੇ ਫਿਰਦੀਆਂ ਤਾਂ ਸਾਡੀ ਕੋਸ਼ਿਸ਼ ਹੁੰਦੀ ਹੈ ਉਹਨਾਂ ਲਈ ਵੀ ਪਾਣੀ ਪੀਣ ਵਾਸਤੇ ਰਖਵਾਏ ਜਾਣ। ਹਾਂਜੀ।
ਮੇਰਾ ਨਾਮ ਰਜਨੀ ਕਾਟੀਆ ਹੈ ਔਰ ਮੈਂ International Inner Wheel Editor and Media Manager ਦੇ ਤੌਰ ਤੇ ਮੈਂ ਇਸ ਆਰਗੇਨਾਈਜੇਸ਼ਨ ਦੇ ਵਿੱਚ ਕੰਮ ਕਰ ਰਹੀ ਹਾਂ। ਔਰ ਮੇਰਾ ਕੰਮ ਹੈਗਾ ਕਿ ਜਿੰਨੇ ਵੀ ਪ੍ਰੋਜੈਕਟ ਹੋ ਰਹੇ ਹੈ ਆਲ ਓਵਰ ਵਰਲਡ ਦੇ ਵਿੱਚ, ਜਿੰਨੇ ਵੀ ਇਨਰ ਵੀਲ ਕਲੱਬਸ ਕਰ ਰਹੇ ਆ, ਉਹਨਾਂ ਪ੍ਰੋਜੈਕਟਸ ਨੂੰ ਹਾਈਲਾਈਟ ਕਰਨਾ, ਸੋਸ਼ਲ ਮੀਡੀਆ ਤੇ, WhatsApp ਤੇ, ਸਾਡੀਆਂ ਮੈਗਜ਼ੀਨਸ ਨਿਕਲਦੀਆਂ, ਇੰਟਰਨੈਸ਼ਨਲ ਇਨਰ ਵੀਲ ਮੈਗਜ਼ੀਨਸ, ਉਹਦੇ ਵਿੱਚ ਹਾਈਲਾਈਟ ਕਰਨਾ। ਤੇ ਅੱਜ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡਾ ਆਪਣਾ ਜਿਹੜਾ ਇਨਰ ਵੀਲ ਕਲੱਬ Bathinda ਸੈਂਟਰਲ ਹੈ, ਉਹ ਬ੍ਰਾਂਡਿੰਗ ਇਨਰ ਵੀਲ ਦੇ ਉੱਪਰ ਕੰਮ ਕਰ ਰਿਹਾ ਹੈ ਤੇ ਉਹ 100 ਛਤਰੀਆਂ ਦੇ ਰਿਹਾ ਹੈ ਨੀਡੀ ਲੋਕਾਂ ਨੂੰ, ਨੀਡੀ ਜਿਹੜੇ ਲੇਡੀਜ਼ ਆਈਆਂ ਹੋਈਆਂ, ਉਹਨਾਂ ਨੂੰ ਅੱਜ ਅਸੀਂ ਦੇਵਾਂਗੇ। ਬਾਕੀ ਜਿਹੜੀਆਂ ਰਹਿ ਜਾਣਗੀਆਂ, ਅਸੀਂ ਉਹ ਬਾਕੀ ਡਿਸਟ੍ਰੀਬਿਊਟ ਕਰਾਂਗੇ। ਤੇ I am so proud of our president Nisha Goyal, ਜਿਹਨੇ ਕਿ ਬੜਾ ਅੱਛਾ ਇਨੀਸ਼ੀਏਟਿਵ ਲਿਆ ਇਨਰ ਵੀਲ ਨੂੰ ਬ੍ਰਾਂਡਿੰਗ ਕਰਨ ਦਾ। ਔਰ I am so proud of all our members, ਕਿਉਂਕਿ ਅਸੀਂ ਜਿੰਨੇ ਵੀ ਪ੍ਰੋਜੈਕਟ ਕਰਦੇ ਹਾਂ, ਸਾਰੇ ਅਸੀਂ ਕੰਟਰੀਬਿਊਟ ਕਰਦੇ ਹਾਂ। ਜੋ ਵੀ ਅਸੀਂ ਫੰਡ ਕਲੈਕਟ ਕਰਦੇ ਹਾਂ, ਉਹਨਾਂ ਫੰਡਸ ਨਾਲ ਹੀ ਅਸੀਂ ਸਾਰੇ ਪ੍ਰੋਜੈਕਟ ਕਰਦੇ ਹਾਂ। ਤੇ ਇਸ ਪ੍ਰੋਜੈਕਟ, ਹਰ ਪ੍ਰੋਜੈਕਟ ਦੇ ਵਿੱਚ ਸਾਡੇ ਮੈਂਬਰਸ ਦੀ ਅੱਛੀ ਕੰਟਰੀਬਿਊਸ਼ਨ ਰਹਿੰਦੀ ਹੈ। ਤਾਂ ਸਾਰੇ ਮੈਂਬਰਸ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੂੰਗੀ ਇਸ ਵਾਸਤੇ ਕਿ ਉਹਨਾਂ ਦੇ ਸਹਿਯੋਗ ਨਾਲ ਤੇ ਐਗਜ਼ੈਕਟਿਵ ਟੀਮ ਦੇ ਸਹਿਯੋਗ ਨਾਲ ਪ੍ਰੈਜ਼ੀਡੈਂਟ ਨਿਸ਼ਾ ਗੋਇਲ ਨੇ ਇਹ ਇਨੀਸ਼ੀਏਟਿਵ ਲਿਆ। ਤੇ ਸੋ ਬਹੁਤ ਖੁਸ਼ੀ ਦੀ ਗੱਲ ਹੈ ਇਹ ਇਨਰ ਵੀਲ ਵਾਸਤੇ। Thank you.